ਹੁਸ਼ਿਆਰਪੁਰ 'ਚ ਬਿਆਸ ਦਰਿਆ 'ਚ ਉਫਾਨ ਨਜ਼ਰ ਆ ਰਿਹਾ ਹੈ, ਜਿਸ ਕਰਕੇ ਦਰਿਆ ਕਿਨਾਰੇ ਵਸੇ ਪਿੰਡਾਂ 'ਚ ਪਾਣੀ ਦਾਖਲ ਹੋਣਾ ਸ਼ੁਰੂ ਹੋ ਗਿਆ, ਜਿਸ ਕਾਰਨ ਪਿੰਡ ਵਾਸੀਆਂ ਨੂੰ ਹੜ੍ਹ ਦਾ ਡਰ ਸਤਾ ਰਿਹਾ ਹੈ। ਨਿਊਜ਼ ਅਠਾਰਾਂ ਟੀਮ ਨੇ ਜਦੋਂ ਪਿੰਡਾਂ ਦਾ ਦੌਰਾ ਕੀਤਾ ਤਾਂ ਦੇਖਿਆ ਕਿ ਬਿਆਸ ਦਰਿਆ ਦਾ ਘੇਰਾ ਵਧਣ ਕਰਕੇ ਪਾਣੀ ਘਰਾਂ ਤੇ ਖੇਤਾਂ 'ਚ ਭਰ ਰਿਹਾ ਹੈ, ਜਿਸ ਕਰਕੇ ਹੜ੍ਹਾਂ ਵਰਗੀ ਸਥਿਤੀ ਬਣਦੀ ਜਾ ਰਹੀ ਹੈ ਤੇ ਸਥਾਨਕ ਲੋਕ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ ਤਾਂ ਜੋ ਪਾਣੀ ਕਾਰਨ ਨੁਕਸਾਨ ਨਾ ਝੱਲਣਾ ਪਵੇ।
ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਿਆਸ ਦਰਿਆ ਦਾ ਜੋ ਘੇਰਾ ਹੈ ਉਹ ਹੌਲੀ ਹੌਲੀ ਵੱਧਦਾ ਹੀ ਜਾ ਰਿਹਾ। ਦੱਸ ਦਈਏ ਕਿ ਪਿਛਲੇ ਦੋ ਦਿਨ ਪਹਿਲਾਂ ਦੀ ਆਪਾਂ ਗੱਲ ਕਰੀਏ ਤੇ ਇਹ ਪਾਣੀ ਦਾ ਲੈਵਲ ਬਹੁਤ ਹੀ ਪਿੱਛੇ ਸੀਗਾ, ਖਾਸ ਕਰ ਆਪਾਂ ਗੱਲ ਕਰ ਸਕਦੇ ਕਿ ਉਹ ਦੂਸਰੇ ਪਿੱਲਰ ਤੱਕ। ਸੋ ਦੋਵਾਂ ਦਿਨਾਂ ਵਿੱਚ ਪਾਣੀ ਜੋ ਹੈ ਦੋ ਪਿੱਲਰ ਅੱਗੇ ਲੰਘ ਚੁੱਕਿਆ। ਸੋ ਉਸ ਦੇ ਨਾਲ ਦੱਸ ਦਿੰਦੇ ਹਾਂ ਕਿ ਜੋ ਅੱਜ ਦਾ ਡਾਟਾ ਮਾਪਿਆ ਗਿਆ ਪੌਂਗ ਡੈਮ ਦਾ, ਉਹ ਤੇਰਾਂ ਸੌ ਛਿਹੱਤਰ ਪੁਆਇੰਟ ਨੌਂ ਫਿੱਟ ਜਿਹੜਾ ਆ ਡਾਟਾ ਨਾਪਿਆ ਗਿਆ। ਕਿਉਂਕਿ
ਸੰਗਰੂਰ ਦੇ ਘੱਗਰ ਦਰਿਆ 'ਚ ਵਧ ਰਿਹਾ ਪਾਣੀ ਦਾ ਪੱਧਰ ਮੂਨਕ ਤੇ ਖਨੌਰੀ ਇਲਾਕੇ ਦੇ ਲਈ ਖਤਰੇ ਦੀ ਘੰਟੀ ਸਾਬਿਤ ਹੋ ਰਿਹਾ ਹੈ। ਘੱਗਰ 'ਚ ਪਾਣੀ ਦੇ ਪੱਧਰ ਚਾਰ ਸੌ ਚਾਲੀ ਸੱਤ ਸੌ ਚਾਲੀ ਫੁੱਟ ਦਰਜ ਕੀਤਾ ਗਿਆ, ਜੋ ਪਿਛਲੇ ਚੌਵੀ ਘੰਟਿਆਂ 'ਚ ਛੇ ਫੁੱਟ ਵਧਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਤੇਈ 'ਚ ਵਧੇ ਪਾਣੀ ਦੇ ਪੱਧਰ ਨੇ ਇਲਾਕੇ ਦਾ ਭਾਰੀ ਨੁਕਸਾਨ ਕੀਤਾ ਸੀ ਤੇ ਕਰੀਬ ਪਚਵੰਜਾ ਹਜ਼ਾਰ ਏਕੜ ਫਸਲ ਪਾਣੀ ਦੀ ਮਾਰ ਕਾਰਨ ਬਰਬਾਦ ਹੋ ਗਈ ਸੀ ਤੇ ਹੁਣ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਣ ਕਾਰਨ ਲੋਕਾਂ 'ਚ ਦਹਿਸ਼ਤ ਦਾ ਮਾਹੌਲ। ਬਾਰਿਸ਼ ਦੀ ਮਾਰ ਤਰਨਤਾਰਨ ਦੇ ਹਰੀਕੇ ਹੈੱਡ ਵਰਕਸ 'ਚ ਦੇਖਣ ਨੂੰ ਮਿਲੀ, ਜਿੱਥੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਰਾਹੁਲ ਨੇ ਡਰੋਨ ਦੀ ਮਦਦ ਨਾਲ ਪਾਣੀ ਦੀ ਸਥਿਤੀ ਦਾ ਜਾਇਜ਼ਾ ਲਿਆ ਤੇ ਕਿਸਾਨਾਂ ਦੇ ਨਾਲ ਗੱਲਬਾਤ ਕਰ ਹਰ ਸੰਭਵ ਮਦਦ ਕਰਨ ਦੀ ਗੱਲ ਆਖੀ। ਡਿਪਟੀ ਕਮਿਸ਼ਨਰ ਮੁਤਾਬਿਕ ਸਥਿਤੀ ਕੰਟਰੋਲ 'ਚ ਰਹੇ, ਇਸ ਦੇ ਲਈ ਸਤਾਈ ਹਜ਼ਾਰ ਕਿਊਸਿਕ ਪਾਣੀ ਹਰੀਕੇ ਪੱਤਨ ਤੋਂ ਛੱਡ ਦਿੱਤਾ ਗਿਆ ਹੈ ਤਾਂ ਜੋ ਹੜ੍ਹਾਂ ਵਰਗੇ ਹਾਲਾਤ ਨਾ ਬਣਨ।
ਦੇਖੋ, ਹਜੇ ਪਾਣੀ ਦੇਖੋ, ਤੁਸੀਂ ਆਪ ਦੇਖ ਰਹੇ ਹੋ ਕਿ ਦਰਿਆ ਦਾ ਫਲੱਡ ਪਲੇਨ ਇੱਕ ਆਪਾਂ ਇੱਥੇ ਖੜੇ ਆ, ਆਪਾਂ ਕਰੀਬਨ ਦੋ ਕਿਲੋਮੀਟਰ ਦੇ ਆਸ-ਪਾਸ ਦਾ ਪੁਲ ਹੈਗਾ ਇਹ ਲੈਂਥ ਦੇ ਵਿੱਚ, ਤੇ ਜੇ ਆਪਾਂ ਅੱਗੇ ਜਾਂਦੇ ਕਰੀਬਨ ਸਾਢੇ ਪੰਜ ਕਿਲੋਮੀਟਰ ਤੱਕ ਦਰਿਆ ਫੈਲਦੀ ਹੈ। ਆਪਣਾ ਇਹ ਦੇਖਦੇ ਹਾਂ ਤਾਂ ਇਹ ਸਾਰਾ ਫਲੱਡ ਪਲੇਨ ਦਾ ਏਰੀਆ ਜੀ, ਨੈਚੁਰਲੀ ਜਦੋਂ ਪਾਣੀ ਛੱਡਿਆ ਜਾਏਗਾ ਪਾਣੀ ਉੱਥੇ ਜਾਏਗਾ। ਪਰ ਜਿੰਨੀ ਐਗਰੀਕਲਚਰ ਡਿਪਾਰਟਮੈਂਟ ਨਾਲ ਰਿਵਿਊ ਕੀਤਾ ਗਿਆ ਹੈ, ਉਹ ਉਹਨਾਂ ਦੇ ਕਿਹਾ ਹੈ ਕਿ ਜੀ ਛੱਤੀ ਤੋਂ ਅੜਤਾਲੀ ਘੰਟੇ ਜੇ ਪਾਣੀ ਖੜਿਆ ਵੀ ਹੋ ਜਾਂਦਾ ਝੋਨੇ ਦੇ ਵਿੱਚ ਤਾਂ ਕੋਈ ਇਸ ਤਰੀਕੇ ਦਾ ਨਹੀਂ ਹੈ। ਤਾਂ ਪਾਣੀ ਜਿਹੜਾ ਡਾਊਨਸਟ੍ਰੀਮ ਹਰੀਕੇ ਉਹ ਤਾਂ ਨਿਕਲਦਾ ਜਾ ਰਿਹਾ, ਇਹ ਨਹੀਂ ਹੈਗਾ ਕਿ ਪਾਣੀ ਇੱਥੇ ਸਟੈਗਨੈਂਟ ਹੈਗਾ। ਤੁਸੀਂ ਦੇਖਦੇ ਹੋਗੇ ਵਹਿੰਦਾ ਹੈ ਪਾਣੀ।
ਪਠਾਨਕੋਟ 'ਚ ਪਾਣੀ ਦੇ ਸੈਂਪਲ ਫੇਲ ਹੋਣ ਦੇ ਨਾਲ ਸਿਹਤ ਵਿਭਾਗ ਨੂੰ ਹੱਥਾਂ ਪੈਰਾਂ ਦੀ ਪੈ ਗਈ। ਜ਼ਿਲ੍ਹੇ 'ਚੋਂ ਪਾਣੀ ਦੇ ਛੇ ਸੌ ਤੇਈ ਸੈਂਪਲਸ ਭਰੇ ਗਏ, ਜਿਨ੍ਹਾਂ 'ਚੋਂ ਅਠਾਈ ਸੈਂਪਲਸ ਫੇਲ ਪਾਏ ਗਏ, ਜਿਸ ਕਾਰਨ ਜ਼ਿਲ੍ਹੇ 'ਚ ਹੁਣ ਡਾਇਰੀਏ ਦਾ ਖਤਰਾ ਸਾਫ਼ ਨਜ਼ਰ ਆ ਰਿਹਾ ਹੈ। ਡਾਕਟਰ ਸਰਬਜੀਤ ਕੌਰ ਮੁਤਾਬਿਕ ਸੈਂਪਲ ਸੂਬਾ ਪੱਧਰੀ ਮੁਲਾਂਕਣ ਦੌਰਾਨ ਫੇਲ ਪਾਏ ਗਏ। ਜਾਂਚ ਸਾਹਮਣੇ ਆਇਆ ਹੈ ਕਿ ਪਾਣੀ ਪੀਣ ਯੋਗ ਨਹੀਂ ਹੈ, ਇਸ ਲਈ ਸਿਹਤ ਵਿਭਾਗ ਨੇ ਲੋਕਾਂ ਨੂੰ ਗੰਦਾ ਜਾਂ ਬਦਬੂ ਵਾਲੇ ਪਾਣੀ ਦੀ ਸਪਲਾਈ ਹੋਣ ਤੇ ਸੂਚਨਾ ਸਾਂਝੀ ਕਰਨ ਦੀ ਅਪੀਲ ਵੀ ਕੀਤੀ।
ਦਸੂਹਾ ਦੇ ਗੁਰਦੁਆਰਾ ਗਰਨਾ ਸਾਹਿਬ ਤੋਂ ਗਿਆਰ੍ਹਵਾਂ ਮਹਾਨ ਨਗਰ ਕੀਰਤਨ ਡੇਰਾ ਬਾਬਾ ਨਾਨਕ ਲਈ ਰਵਾਨਾ ਹੋਇਆ। ਨਗਰ ਕੀਰਤਨ ਦਾ ਆਰੰਭ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਅਰਦਾਸ ਉਪਰੰਤ ਹੋਇਆ, ਜਿਸ 'ਚ ਵੱਡੀ ਗਿਣਤੀ 'ਚ ਸੰਗਤ ਨੇ ਸ਼ਮੂਲੀਅਤ ਕੀਤੀ ਤੇ ਫੁੱਲਾਂ ਦੀ ਵਰਖਾ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ। ਨਗਰ ਕੀਰਤਨ ਦੌਰਾਨ ਨਿਹੰਗ ਸਿੰਘਾਂ ਨੇ ਗੱਤਕੇ ਦੇ ਜੌਹਰ ਵੀ ਵਿਖਾਏ।
ਜੀ, ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗਰਨਾ ਸਾਹਿਬ ਛੇਵੇਂ ਪਾਤਸ਼ਾਹ ਜੀ ਦੀ ਧਰਤੀ ਹੈ ਜਿਹੜੀ, ਉਹਦੇ ਤੋਂ ਗੁਰੂ ਰਾਧੋ ਸੇਵਾ ਸੁਸਾਇਟੀ ਵੱਲੋਂ ਨਗਰ ਕੀਰਤਨ ਜਿਹੜਾ ਬਾਬਾ ਬਕਾਲਾ ਸਾਹਿਬ ਵਿਖੇ ਲੈ ਕੇ ਜਾਇਆ ਜਾਂਦਾ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅੱਜ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋਈ ਹੈ ਅਰਦਾਸ ਬੇਨਤੀ ਕਰਕੇ।